ਬੜੇ ਪੁਰਾਣੇ ਸਮੇਂ ਦੀ ਗੱਲ ਹੈ ਬਾਈ, ਇੱਕ ਪਿੰਡ ਵਿੱਚ ਇੱਕ ਠੱਗ ਰਹਿੰਦਾ ਸੀ। ਇੱਕ ਉਹਦੇ ਘਰ ਵਾਲੀ ਸੀ, ਇੱਕ ਉਹਦਾ ਪੰਦਰਾਂ ਕੁ ਸਾਲ ਦਾ ਮੁੰਡਾ ਸੀ। ਤੇ ਠੱਗ ਦੀ ਮੌਤ ਹੋ ਜਾਂਦੀ ਹੈ ਤੇ ਠੱਗ ਦਾ ਮੁੰਡਾ ਆਪਦੀ ਬੇਬੇ ਨੂੰ ਕਹਿੰਦਾ, ਬੇਬੇ ਬਾਪੂ ਕੀ ਕਰਦਾ ਸੀ? ਤਾਂ ਉਹਦੀ ਬੇਬੇ ਕਹਿੰਦੀ, ਤੇਰਾ ਬਾਪੂ ਭਾਈ ਲੋਕਾਂ ਨਾਲ ਠੱਗੀ ਮਾਰਦਾ ਸੀ, ਲੋਕਾਂ ਦੇ ਜੋੜੇ ਚੱਕ ਲਿਆਉਂਦਾ ਸੀ ਤੇ ਉਹ ਵੇਚ ਦਿੰਦਾ ਸੀ। ਤਾਂ ਉਹਦਾ ਮੁੰਡਾ ਵੀ ਉਹੀ ਕੰਮ ਕਰਨ ਲੱਗਿਆ ਜਿਹੜਾ ਉਹਦਾ ਬਾਪ ਕਰਦਾ ਸੀ। ਉਹ ਵੀ ਲੋਕਾਂ ਦੇ ਜੋੜੇ ਚੱਕ ਲਿਆਇਆ ਕਰੇ ਤੇ ਵੇਚ ਦਿਆ ਕਰੇ। ਇਸ ਤਰ੍ਹਾਂ ਕਾਫੀ ਸਮਾਂ ਇਹ ਸਿਲਸਿਲਾ ਚੱਲਦਾ ਰਿਹਾ। ਇੱਕ ਦਿਨ ਉਹ ਖੇਤਾਂ ਦੇ ਵਿੱਚ ਗਿਆ, ਦੋ ਸਹੇ ਫੜ ਲਿਆਇਆ। ਇੱਕ ਸਹਾ ਉਹਨੇ ਘਰੇ ਬੰਨ੍ਹਤਾ ਤੇ ਦੂਜਾ ਸਹਾ ਉਹਨੇ ਆਪਦੇ ਨਾਲ ਚੱਕਿਆ ਤੇ ਆਪਦੀ ਮਾਂ ਨੂੰ ਜਾਂਦਾ ਜਾਂਦਾ ਕਹਿੰਦਾ, ਬੇਬੇ ਅੱਜ ਤੂੰ ਮੱਕੀ ਦੀਆਂ ਰੋਟੀਆਂ ਤੇ ਮੂੰਗੀ ਦੀ ਦਾਲ ਬਣਾ ਕੇ ਰੱਖੀਂ। ਇੰਨਾ ਕਹਿ ਕੇ ਉਹ ਖੇਤਾਂ ਨੂੰ ਤੁਰ ਪਿਆ ਤੇ ਇੱਕ ਪਹੇ ਤੇ ਜਾ ਬੈਠਾ। ਜੋ ਪਹੇ ਤੇ ਜਾ ਬੈਠਾ, ਉਧਰੋਂ ਦੀ ਤਿੰਨ ਠੱਗ ਹੋਰ ਆਏ। ਉਹ ਮੁੰਡੇ ਲਵੇ ਆ ਕੇ ਬਹਿ ਗਏ। ਉਹਨਾਂ ਠੱਗਾਂ ਨੇ ਆਖਿਆ ਵੀ ਇਹ ਮੁੰਡੇ ਨੂੰ ਪੁੱਛਦੇ ਹਾਂ ਕੀ ਗੱਲਬਾਤ ਹੈ। ਉਹ ਮੁੰਡੇ ਨਾਲ ਗੱਲਾਂ ਬਾਤਾਂ ਕਰਨ ਲੱਗੇ ਤੇ ਉਹ ਮੁੰਡਾ ਵੀ ਗਾਹਾਂ ਠੱਗ ਸੀ। ਉਹ ਕਹਿੰਦਾ ਆਪਾਂ ਵੀ ਇਹਨਾਂ ਨਾਲ ਠੱਗੀ ਮਾਰਨੀ ਹੈ। ਤੇ ਉਹ ਮੁੰਡਾ ਕਹਿੰਦਾ ਆਜੋ ਤੁਹਾਨੂੰ ਮੈਂ ਘਰੇ ਲੈ ਕੇ ਚੱਲਦਾ। ਉਹ ਠੱਗ ਕਹਿੰਦੇ ਠੀਕ ਹੈ। ਤਾਂ ਉਹਨੇ ਉਹ ਜਿਹੜਾ ਸਾਹਾ ਨਾਲ ਲੈ ਕੇ ਗਿਆ ਸੀ, ਉਹ ਸਹੇ ਨੂੰ ਕਹਿੰਦਾ, ਚੱਲ ਵੀ ਦੋਸਤਾ, ਤੂੰ ਜਾ ਕੇ ਪਹਿਲਾਂ ਪਹਿਲਾਂ ਮਾਂ ਨੂੰ ਦੱਸ ਦੇ ਵੀ ਨਾਲੇ ਮੱਕੀ ਦੀਆਂ ਰੋਟੀਆਂ ਤੇ ਮੂੰਗੀ ਦੀ ਦਾਲ ਬਣਾ ਕੇ ਰੱਖੇ। ਤਾਂ ਸਹਾ ਉਹਨੇ ਛੱਡਤਾ, ਸਾਹ ਟਬੂਸੀਆਂ ਮਾਰਦਾ ਮਾਰਦਾ ਖੇਤਾਂ ਨੂੰ ਹੋ ਗਿਆ। ਤੇ ਜਦੋਂ ਉਹ ਘਰੇ ਆਏ, ਉਹ ਸਾਹਾ ਇੱਕ ਜਿਹੜਾ ਦੂਸਰਾ ਸੀ ਕਿੱਲੇ ਨਾਲ ਬੰਨ੍ਹਿਆ ਹੋਇਆ ਸੀ। ਉਹ ਠੱਗ ਦੇਖ ਕੇ ਹੈਰਾਨ ਰਹਿ ਗਏ ਵੀ ਇਹ ਸਾਹਾ ਪਹਿਲਾਂ ਹੀ ਆ ਗਿਆ। ਜਦੋਂ ਉਹ ਮੰਜੇ 'ਤੇ ਬੈਠੇ ਤੇ ਰੋਟੀਆਂ ਖਾਣ ਲੱਗੇ, ਉਹੀ ਮੂੰਗੀ ਦੀ ਦਾਲ ਤੇ ਮੱਕੀ ਦੀਆਂ ਰੋਟੀਆਂ ਖਾਧੀਆਂ। ਜਦੋਂ ਉਹਨਾਂ ਨੇ ਆਖਿਆ ਵੀ ਇਹ ਸਾਹਾ ਤਾਂ ਬਹੁਤ ਸਿਆਣਾ ਹੈ, ਵੀ ਇੰਨਾ ਸਮਝਦਾਰ ਪਹਿਲਾਂ ਹੀ ਆ ਕੇ ਇਹਦੀ ਮਾਂ ਨੂੰ ਦੱਸਤਾ। ਉਹ ਰੋਟੀਆਂ ਰੂਟੀਆਂ ਖਾ ਕੇ ਕਹਿੰਦੇ, ਐਂ ਦੱਸ ਯਾਰ, ਤੂੰ ਆਹ ਸਹੇ ਦੇ ਕਿੰਨੇ ਪੈਸੇ ਲੈਣੇ ਨੇ? ਉਹ ਕਹਿੰਦਾ ਮੈਂ ਨਹੀਂ ਵੇਚਣਾ। ਕਹਿੰਦਾ ਨਹੀਂ ਨਹੀਂ, ਦੱਸ ਤੂੰ ਕਿੰਨੇ ਪੈਸੇ ਲੈਣੇ ਨੇ? ਕਹਿੰਦਾ ਮੈਂ ਤਾਂ ਫਿਰ ਦੋ ਹਜ਼ਾਰ ਰੁਪਈਆ ਲੈਣਾ। ਠੱਗਾਂ ਨੇ ਦੋ ਹਜ਼ਾਰ ਰੁਪਈਆ ਦਿੱਤਾ ਤੇ ਉਹ ਸਾਹਾ ਲੈ ਗਏ। ਜੋ ਸਾਹਾ ਲੈ ਕੇ ਆਪਦੇ ਪਿੰਡ ਨੂੰ ਤੁਰ ਪਏ ਤੇ ਪਿੰਡ ਦੇ ਬਾਹਰ ਉਹ ਆਪਦੇ ਦੇ ਖੂਹ 'ਤੇ ਨਹਾਉਣ ਲੱਗ ਗਏ ਤੇ ਸਹੇ ਨੂੰ ਆਖਿਆ, ਲੈ ਵੀ ਭਾਈ ਤੂੰ ਘਰੇ ਜਾ ਕੇ ਸਾਡੇ ਵੀ ਦੱਸ ਦੇ ਵੀ ਰੋਟੀਆਂ ਬਣਾ ਕੇ ਰੱਖੀਂ, ਅਸੀਂ ਆਏ। ਜਦੋਂ ਉਹ ਘਰੇ ਗਏ, ਉਹਨਾਂ ਦੇ ਘਰੇ ਕਿਹੜੀਆਂ ਰੋਟੀਆਂ ਬਣਨੀਆਂ ਸੀਗੀਆਂ? ਤਾਂ ਉਹ ਆਪਦੇ ਘਰ ਵਾਲੀ ਨੂੰ ਕਹਿੰਦੇ, ਸਾਡੇ ਵਾਸਤੇ ਰੋਟੀਆਂ ਨਹੀਂ ਪਕਾਈਆਂ। ਉਹਦੇ ਘਰ ਵਾਲੀਆਂ ਕਹਿੰਦੀਆਂ ਵੀ ਸਾਨੂੰ ਕਿਹੜਾ ਪਤਾ ਸੀ ਵੀ ਤੁਸੀਂ ਆ ਗਏ। ਉਹ ਕਹਿੰਦੇ ਅਸੀਂ ਭੇਜਿਆ ਤਾਂ ਹੈਗਾ ਸੀ ਸਹੇ ਦੇ ਹੱਥ ਸੁਨੇਹਾ। ਉਹ ਹੱਸ ਕੇ ਕਹਿੰਦੀਆਂ ਵੀ ਸਹੇ ਵੀ ਕਿਤੇ ਸੁਨੇਹਾ ਲਾਉਂਦੇ ਹੁੰਦੇ ਨੇ ਵੀ ਅਸੀਂ ਆ ਕੇ ਰੋਟੀਆਂ ਪਕਾ ਕੇ ਰੱਖਿਓ। ਉਹ ਸੋਚਣ ਲੱਗ ਗਏ ਵੀ ਸਾਨੂੰ ਤਾਂ ਉਹ ਮੁੰਡੇ ਨੇ ਠੱਗੀ ਮਾਰ ਲਈ, ਚਲੋ ਆਪਾਂ ਉਹ ਮੁੰਡੇ ਨੂੰ ਮਾਰ ਕੇ ਆਈਏ। ਜਦੋਂ ਉਹ ਉਹ ਮੁੰਡੇ ਲਵੇ ਆਏ, ਕਹਿਣ ਲੱਗੇ ਤੇਰੇ ਸਹੇ ਨੇ ਤਾਂ ਸਾਡੇ ਨਾਲ ਠੱਗੀ ਮਾਰੀ। ਉਹ ਮੁੰਡਾ ਕਹਿੰਦਾ ਤੁਸੀਂ ਸਹੇ ਨੂੰ ਘਰ ਦਿਖਾਇਆ ਸੀ? ਉਹਨਾਂ ਚੋਂ ਇੱਕ ਕਹਿੰਦਾ ਨਾ, ਅਸੀਂ ਨਹੀਂ ਦਿਖਾਇਆ। ਫਿਰ ਕਹਿੰਦੇ ਸਹਾ ਦੱਸੂ ਕਿਵੇਂ? ਉਹ ਆਪਦੀ ਗਲਤੀ ਮੰਨ ਗਏ।
ਤੇ ਉਹ ਮੁੰਡੇ ਨੇ ਫਿਰ ਮੰਜੇ ਡਾਹੇ ਤੇ ਅੰਦਰ ਗਿਆ। ਅੰਦਰ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਬੇਬੇ ਤੂੰ ਇਹਨਾਂ ਵਾਸਤੇ ਰੋਟੀਆਂ ਪਕਾ ਦੇ, ਨਾਲੇ ਜਦੋਂ ਮੈਂ ਤੇਰੇ ਵਿੱਚ ਵੱਜੂੰ ਤੂੰ ਊਂ ਸਾਹ ਜਿਹਾ ਘੜੀਸ ਕੇ ਪੈ ਜੀਂ ਤੇ ਫਿਰ ਮੈਂ ਅੰਦਰੋਂ ਸੋਟੀ ਲਿਆਊਂ ਤੇ ਸੱਤ ਵਾਰੀ ਤੇਰੇ ਤੇ ਚਹਾਊਂ, ਤੂੰ ਫਿਰ ਖੜ੍ਹੀ ਹੋ ਜੀਂ। ਉਹੀ ਗੱਲ ਜਦੋਂ ਉਹ ਮੁੰਡਾ ਉਹਨਾਂ ਨੂੰ ਰੋਟੀਆਂ ਖਵਾਉਂਦਾ ਸੀ ਤੇ ਉਹ ਆਪਦੀ ਬੇਬੇ ਦੇ ਵਿੱਚ ਵੱਜਿਆ ਤੇ ਉਹਦੀ ਬੇਬੇ ਡਿੱਗ ਪਈ ਤੇ ਸਾਹ ਘੜੀਸ ਕੇ ਪੈ ਗਈ। ਉਹ ਭੱਜ ਕੇ ਅੰਦਰ ਗਿਆ ਤੇ ਸੋਟੀ ਚੱਕ ਕੇ ਲਿਆਇਆ ਤੇ ਉਹਨੇ ਸੱਤ ਵਾਰੀ ਬੁੜੀ ਦੇ ਉੱਪਰ ਦੀ ਚਹਾਈ ਤੇ ਬੁੜੀ ਖੜ੍ਹੀ ਹੋ ਗਈ। ਤੇ ਉਹ ਠੱਗ ਫੇਰ ਕਹਿੰਦੇ, ਤੂੰ ਐਂ ਦੱਸ ਆਹ ਸੋਟੀ ਦੇ ਕਿੰਨੇ ਪੈਸੇ ਲੈਣੇ ਨੇ, ਅਸੀਂ ਓਨੇ ਪੈਸੇ ਦੇਵਾਂਗੇ, ਇਹ ਸੋਟੀ ਸਾਨੂੰ ਦੇ ਦੇ। ਉਹ ਮੁੰਡਾ ਕਹਿੰਦਾ, ਮੈਂ ਤਾਂ ਦੋ ਹਜ਼ਾਰ ਰੁਪਈਆ ਲੈਣਾ। ਫਿਰ ਉਹ ਠੱਗਾਂ ਨੇ ਫਿਰ ਉਹਨੂੰ ਦੋ ਹਜ਼ਾਰ ਰੁਪਈਆ ਦਿੱਤਾ, ਉਹ ਸੋਟੀ ਲੈ ਗਏ। ਘਰਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਓ ਰਹਿੰਦੀ ਆ, ਤੁਹਾਨੂੰ ਪਤਾ ਹੈ। ਤਾਂ ਉਹਨਾਂ ਦੀ ਇੱਕ ਦਿਨ ਘਰ ਵਾਲੀ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਉਹਨਾਂ ਨੂੰ ਵਿਸ਼ਵਾਸ ਸੀ ਵੀ ਆਪਾਂ ਇੰਨੀਆਂ ਕੁੱਟ ਦਿੰਦੇ ਹਾਂ, ਆਪਣੇ ਲਈ ਸੋਟੀ ਤਾਂ ਹੈਗੀ ਹੈ ਵੀ ਆਪਾਂ ਨੂੰ ਠੀਕ ਕਰ ਦੂ। ਉਹਨਾਂ ਨੇ ਕੁੱਟ-ਕੁੱਟ ਆਪਦੇ ਘਰ ਵਾਲੀਆਂ ਲੰਬੀਆਂ ਪਾਤੀਆਂ। ਜਦੋਂ ਉਹਨਾਂ ਨੇ ਸੋਟੀ ਸੰਘਾਈ, ਉਹਨਾਂ ਨੇ ਕੀ ਖੜ੍ਹੇ ਹੋਣਾ ਸੀ। ਉਹ ਸੋਚਣ ਲੱਗ ਗਏ ਵੀ ਮੁੰਡਾ ਤਾਂ ਸਾਡੇ ਨਾਲ ਫੇਰ ਠੱਗੀ ਮਾਰ ਗਿਆ, ਚਲੋ ਐਤਕੀ ਨਹੀਂ ਆਪਾਂ ਉਹਨੂੰ ਛੱਡਦੇ, ਐਤਕੀ ਤਾਂ ਉਹਨੂੰ ਆਪਾਂ ਕੁੱਟ ਕੇ ਲਿਆਵਾਂਗੇ। ਜਦੋਂ ਉਹ ਫੇਰ ਉਹ ਮੁੰਡੇ ਲਵੇ ਆਏ, ਉਹਨਾਂ ਨੇ ਉਹ ਮੁੰਡਾ ਬੰਨ੍ਹਿਆ ਅਤੇ ਬੰਨ੍ਹ ਕੇ ਕਹਿੰਦੇ ਇਹਨੂੰ ਆਪਾਂ ਨਹਿਰ 'ਚ ਸੁੱਟ ਦਿੰਦੇ ਹਾਂ। ਜਦੋਂ ਉਹ ਬੰਨੀ ਆਉਂਦੇ ਨੇ ਅਤੇ ਰਾਹ ਦੇ ਵਿੱਚ ਇੱਕ ਜੱਟ ਦੀਆਂ ਝੀਂਜਣਾਂ ਵੰਡੀਆਂ ਪਈਆਂ ਹੁੰਦੀਆਂ ਨੇ। ਉਹ ਠੱਗਾਂ ਨੂੰ ਭੁੱਖ ਲੱਗੀ ਆਉਂਦੀ ਹੈ। ਉਹ ਕਹਿੰਦੇ ਆਪਾਂ ਮੁੰਡੇ ਨੂੰ ਆਹ ਭਰੀ ਦੇ ਵਿੱਚ ਬੰਨ੍ਹ ਕੇ ਵਗ ਜਾਂਦੇ ਹਾਂ, ਆ ਕੇ ਨਹਿਰ 'ਚ ਸੁੱਟ ਦਾਂਗੇ। ਤਾਂ ਉਹ ਭਰੀ ਦੇ ਵਿੱਚ ਬੰਨ੍ਹ ਕੇ ਉਹ ਮੁੰਡੇ ਨੂੰ ਆਪ ਰੋਟੀਆਂ ਖਾਣ ਵਗ ਜਾਂਦੇ ਨੇ। ਉਦੋਂ ਇੱਕ ਗੁੱਜਰ ਆਉਂਦਾ ਚੋਰੀ ਕਰਨ। ਜਦੋਂ ਉਹ ਝਿੰਜਣ ਨੂੰ ਆ ਕੇ ਚੱਕਣ ਲੱਗਦਾ ਤਾਂ ਉਹਦੇ ਵਿੱਚੋਂ ਉਹ ਮੁੰਡਾ ਨਿਕਲ ਆਉਂਦਾ। ਉਹ ਗੁੱਜਰ ਕਹਿੰਦਾ, ਤੂੰ ਇੱਥੇ ਕਿਵੇਂ ਬੰਨ੍ਹਿਆ ਪਿਆ? ਤਾਂ ਉਹ ਮੁੰਡਾ ਕਹਿੰਦਾ, ਮੇਰੇ ਭਾਈ ਮੇਰਾ ਵਿਆਹ ਕਰਨ ਨੂੰ ਫਿਰਦੇ ਸੀ, ਇਸ ਕਰਕੇ ਮੈਂ ਇਹਦੇ ਵਿੱਚ ਲੁੱਕ ਗਿਆ, ਮੈਂ ਵਿਆਹ ਨਹੀਂ ਕਰਾਉਂਦਾ। ਉਹ ਗੁੱਜਰ ਕਹਿੰਦਾ, ਫਿਰ ਐਂ ਕਰ, ਤੂੰ ਮੈਨੂੰ ਬੰਨ੍ਹ ਦੇ ਇੱਥੇ, ਮੈਂ ਵਿਆਹ ਕਰਾ ਲੂੰ, ਤੂੰ ਨਹੀਂ ਕਰਾਉਣਾ ਨਾ ਕਰਾਈਂ। ਉਹ ਗੁੱਜਰ ਨੂੰ ਬੰਨ੍ਹ ਦਿੰਦਾ ਅਤੇ ਆਪ ਗੁੱਜਰ ਦੀਆਂ ਜਿਹੜੀਆਂ ਬੱਕਰੀਆਂ ਹੁੰਦੀਆਂ ਨੇ ਸੌ ਘਰੇ ਲੈ ਕੇ ਵਗ ਜਾਂਦਾ। ਉਹ ਠੱਗ ਆਉਂਦੇ ਨੇ ਰੋਟੀ ਖਾ ਕੇ ਅਤੇ ਉਹ ਚੱਕਦੇ ਨੇ ਭਰੀ, ਉਹੀ ਗੁੱਜਰ ਨੂੰ ਨਹਿਰ 'ਚ ਮਾਰ ਦਿੰਦੇ ਨੇ। ਗੁੱਜਰ ਮਰ ਜਾਂਦਾ ਅਤੇ ਉਹਦੀਆਂ ਬੱਕਰੀਆਂ ਗੁੱਜਰ ਦੀਆਂ ਉਹ ਮੁੰਡੇ ਲਵੇ ਰਹਿ ਜਾਂਦੀਆਂ ਨੇ। ਉਹ ਠੱਗ ਫਿਰ ਕਹਿੰਦੇ ਵੀ ਉਹਦੀ ਮਾਂ ਨੂੰ ਵੀ ਲਿਆਈਏ। ਜਦੋਂ ਉਹਦੀ ਮਾਂ ਨੂੰ ਲੈਣ ਵਾਸਤੇ ਆਉਂਦੇ ਨੇ ਉਹ ਘਰੇ, ਤਾਂ ਉਹ ਫਿਰ ਦੁੱਧ ਦੇ ਜਿਹੜੇ ਹੁੰਦੇ ਨੇ ਪਤੀਲੇ ਉਬਾਲੀ ਜਾਂਦਾ ਹੁੰਦਾ। ਉਹ ਦੇਖ ਕੇ ਫਿਰ ਹੈਰਾਨ ਰਹਿ ਜਾਂਦੇ ਠੱਗ ਵੀ ਤੈਨੂੰ ਤਾਂ ਅਸੀਂ ਨਹਿਰ 'ਚ ਸਿੱਟ ਆਏ ਸੀ, ਤੂੰ ਇੱਥੇ ਫੇਰ ਦੁੱਧ ਉਬਾਲੀ ਜਾਂਦਾ। ਉਹ ਕਹਿੰਦਾ, ਜੇ ਤੁਸੀਂ ਮਾੜਾ ਜਿਹਾ ਅੱਗੇ ਸਿੱਟ ਆਉਂਦੇ ਤਾਂ ਫਿਰ ਮੈਂ ਮੈਸਾਂ ਲਿਆਉਣੀਆਂ ਸੀਗੀਆਂ, ਤੁਸੀਂ ਤਾਂ ਉਰੇ ਹੀ ਸਿੱਟ ਆਏ, ਤਾਂ ਕਰਕੇ ਮੈਂ ਬੱਕਰੀਆਂ ਲਿਆਇਆ। ਉਹ ਜਿਹੜੇ ਠੱਗ ਹੁੰਦੇ ਨੇ ਕਹਿੰਦੇ ਐਂ ਕਰ ਵੀ ਤੂੰ ਸਾਨੂੰ ਵੀ ਨਹਿਰ 'ਚ ਡੇ ਗਿਆ, ਅਸੀਂ ਵੀ ਮੈਸਾਂ ਲਿਆਵਾਂਗੇ। ਤਾਂ ਉਹ ਮੁੰਡਾ ਕਹਿੰਦਾ, ਠੀਕ ਹੈ, ਮੈਂ ਇੱਕ ਨੂੰ ਡੇਗੂੰ, ਮਗਰ ਤੁਸੀਂ ਆਪਦੇ ਆਪ ਹੀ ਛਾਲਾਂ ਮਾਰ ਜਿਓ, ਜਿਹੜੇ ਦੋ ਹੁੰਦੇ ਨੇ ਦੂਸਰੇ। ਉਹ ਕਹਿੰਦੇ ਠੀਕ ਹੈ। ਉਹੀ ਮੁੰਡਾ ਫਿਰ ਉਹ ਗਾਹਾਂ ਲਿਜਾ ਕੇ ਇੱਕ ਝਾਲ ਜਿਹੀ ਪੈਂਦੀ ਹੁੰਦੀ ਹੈ, ਇੱਕ ਨੂੰ ਉਹ 'ਚ ਧੱਕਾ ਮਾਰਦਾ ਅਤੇ ਬਾਕੀ ਜਿਹੜੇ ਦੋ ਦੂਸਰੇ ਹੁੰਦੇ ਨੇ ਮਗਰ ਹੀ ਉਹ ਛਾਲਾਂ ਮਾਰਦੇ ਨੇ, ਉਹ ਤਿੰਨੇ ਡੁੱਬ ਜਾਂਦੇ ਨੇ ਅਤੇ ਮਰ ਜਾਂਦੇ ਨੇ। ਫਿਰ ਉਹ ਮੁੰਡਾ ਮਾਣਕ ਦੀਆਂ ਕਲੀਆਂ ਗਾਉਂਦਾ ਘਰੇ ਆ ਜਾਂਦਾ ਹੈ। ਇਸ ਤਰ੍ਹਾਂ ਅੱਗੇ ਲੋਕ ਇਹੋ ਜਿਹੀਆਂ ਕਹਾਣੀਆਂ ਪਾਉਂਦੇ ਹੁੰਦੇ ਸੀ, ਯਾਨੀ ਕਿ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਅੱਗੇ ਆਏ ਲੋਕ ਹਸਾਉਂਦੇ ਹੁੰਦੇ ਸੀ ਇੱਕ ਦੂਜੇ ਨੂੰ। ਧੰਨਵਾਦ ਸਾਰਿਆਂ ਦਾ।